ਓਏ ਭੈਣ ਓਏ।
ਹਾਂਜੀ ਸਰ, ਇੱਕ ਜਿਹੜੀ ਥਾਰ ਭੰਨੀ ਗਈ, ਕੀ ਹੈ ਪੂਰਾ ਮਾਮਲਾ?
ਮਾਈ ਕੰਨੇ ਮਹੱਲੇ ਦੀ ਕੰਪਲੇਂਟ ਆਈ ਕੰਮੇ ਨੇ ਗੇਟ ਕੋਲੋਂ। ਅਸੀਂ ਮੌਕੇ ਤੇ ਪਹੁੰਚ ਗਏ, ਥਾਰ ਗੱਡੀ ਕਾਫੀ ਭੰਨ ਕੇ ਭੱਜ ਭੱਜ ਗਏ ਮੁੰਡੇ। ਕੋਈ ਇਹਨਾਂ ਦੀ ਆਪਸੀ ਰੰਜਿਸ਼ਬਾਜੀ ਹੈ ਕੋਈ ਸਗਨੂਰ ਮੁੰਡੇ ਨਾਲ। ਸਗਨੂਰ ਦਾ ਘਰ ਹੈ ਜਿਹਦੀ ਥਾਰ ਭੰਨੀ ਉਹਨਾਂ ਨੇ।
ਸਰ, ਇਹਦੇ 'ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਕਾਰਵਾਈ ਫਰਦਰ ਉਹਨਾਂ ਦੇ ਬਿਆਨ ਲਿਖ ਕੇ ਜੀ ਅਗਲੀ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਵਿਰੁੱਧ। ਗੁੰਡਾਗਰਦੀ ਤਾਂ ਨਹੀਂ ਚੱਲਣ ਦੇਣੀ ਅਸੀਂ ਸ਼ਹਿਰ 'ਚ।
ਤੇ ਪਹਿਲਾਂ ਹੀ ਪਤਾ ਲੱਗਾ ਜੀ ਲੜੇ, ਇੱਕ ਬੰਦਾ ਦਾਖਲ ਹੈ।
ਪਹਿਲਾਂ ਫਿਲਹਾਲ ਤਾਂ ਸਾਡੇ ਧਿਆਨ 'ਚ ਨਹੀਂ ਆਇਆ, ਫਿਰ ਵੀ ਜਦੋਂ ਆਇਆ ਤੁਹਾਨੂੰ ਦੱਸਿਆ ਜਾਊਗਾ।
ਗ੍ਰਿਫਤਾਰੀ ਤਾਂ ਨਹੀਂ ਹੋਈ ਜੀ?
ਨਹੀਂ, ਫਿਲਹਾਲ ਨਹੀਂ ਕੋਈ ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ।
ਕਿੰਨੇ ਕੁ ਬੰਦੇ ਦੱਸੇ ਜਾ ਰਹੇ ਜਿਹੜੇ ਥਾਰ ਭੰਨਣ?
ਜੋ ਕਿ ਇਹ ਤਾਂ ਕਹਿੰਦੇ ਅਸੀਂ ਪੰਜ ਤੋਂ ਵੱਧ ਸੀਗੇ, ਪੰਜ ਛੇ ਬੰਦੇ ਸੀਗੇ ਥਾਰ ਭੰਨਣ ਆਏ।
ਸ਼ਨਾਖਤ ਹੋਈ ਕਿਸੇ ਦੀ?
ਹਾਂਜੀ, ਸ਼ਨਾਖਤ ਤਾਂ ਉਹ ਦੱਸ ਰਹੇ ਆ ਵੀ ਮੁੰਡੇ ਨਾਂ ਹਾਂਜੀ ਹਾਂਜੀ ਹਾਂ, ਸੀਸੀਟੀਵੀ ਉਹਨਾਂ ਦੇ ਕੈਮਰਾ ਲੱਗਿਆ ਜੀ, ਜਿਹਨਾਂ ਦੀ ਥਾਰ ਭੰਨੀ ਆ, ਉਹਨਾਂ ਨੇ ਚੈੱਕ ਕੀਤਾ।
ਓਏ ਭੈਣ ਓਏ।